ਮੇਰਾ ਨਾਮ ਰਮਨਦੀਪ ਸਿੰਘ ਔਲਖ। ਇਸ ਵਕਤ ਮੈਂ ਮੌਜੂਦ ਹੈ ਜਗਰਾਉਂ ਦੇ ਵਿੱਚ, ਜਿੱਥੇ ਕਿ ਐਗਜ਼ੀਬਿਸ਼ਨ ਲੱਗੀ ਹੈ। ਸਾਡੇ ਐਮਡੀ ਮੌਜੂਦ ਨੇ। V tech company, V tech agro company ਦੇ ਇੱਥੇ ਕੂਲਰ ਨੇ। ਗੱਲਬਾਤ ਕਰ ਲਾਂਗੇ ਵੀ ਕੀ ਖਾਸ ਹੈ ਇਹਨਾਂ ਦੇ ਵਿੱਚ। ਕਾਫੀ ਵੱਡੇ ਨਜ਼ਰ ਆ ਰਹੇ ਨੇ ਕੂਲਰ ਅਹ ਤੇ ਸਾਰੀ ਜਾਣਕਾਰੀ ਲਵਾਂਗੇ, ਕੀ ਇੰਨੀ ਲਾਈਫ ਹੈ, ਕਿਸ ਤਰ੍ਹਾਂ ਦੀ ਹਵਾ ਹੈ, ਕਿੰਨੇ ਫੁੱਟ ਹਵਾ ਜਾਂਦੀ ਹੈ ਜਾਂ ਕਿੰਨੇ ਫੁੱਟ ਚੌੜੀ ਹਵਾ ਹੁੰਦੀ, ਸਾਰੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅਹ ਸਰ, ਸਭ ਤੋਂ ਪਹਿਲਾਂ ਤਾਂ ਆਪਣੀ ਕੰਪਨੀ ਦਾ ਤੁਸੀਂ ਵੀ ਨਾਮ ਦੱਸੋ ਤੇ ਆਪਣਾ ਨਾਮ ਦੱਸੋ।
ਠੀਕ ਹੈ ਸਰ ਜੀ, ਮੇਰਾ ਨਾਮ ਸਰ ਵਿਜੇ ਸਿੰਘ ਹੈ ਜੀ ਤੇ ਮੇਰੀ ਕੰਪਨੀ ਦਾ ਨਾਮ ਹੈ V tech agro industries private limited. ਠੀਕ ਹੈ ਸਰ ਜੀ। ਤੇ ਮੈਂ ਪੋਲਟਰੀ ਤੇ ਡੈਰੀ ਦੇ ਫੈਨ ਬਣਾਉਣਾ ਬਹੁਤ ਜ਼ਿਆਦਾ।
ਠੀਕ ਹੈ ਜੀ।
ਤੇ ਇਸ ਵਾਰੀ ਮੈਂ ਡੈਰੀ ਤੇ ਮੇਲੇ ਤੇ ਆਇਆ ਵਾ ਤੇ ਮੈਂ ਪੰਜ ਤਰ੍ਹਾਂ ਦੇ ਅ, ਮੈਂ ਵੈਰਾਈਟੀਆਂ ਲੈ ਕੇ ਆਇਆ ਫੈਨ ਦੀਆਂ ਜੀ।
ਅੱਛਾ ਸਰ, ਕਿਹੜੀ ਕਿਹੜੀ ਵੈਰਾਈਟੀ ਹੈ? ਆਪਾਂ ਸ਼ੁਰੂ ਇੱਥੋਂ ਕਰਦੇ ਹਾਂ ਸਰ, ਇਸ ਤੋਂ ਸ਼ੁਰੂ ਕਰਦੇ ਹਾਂ। ਹਾਂਜੀ ਸਰ, ਇਹ ਇਹਨੂੰ ਕੀ ਕਹਿੰਦੇ ਨੇ ਕੂਲਰ?
ਇਹ ਸਰ ਜੀ ਛੇ ਬਲੇਡ ਵਾਲਾ ਐਸਐਸ ਦਾ ਬਲੇਡ ਹੈ, ਚੁਰੰਜਾ ਇੰਚ ਦਾ ਫੈਨ ਹੈ।
ਠੀਕ ਹੈ ਜੀ।
ਠੀਕ ਹੈ, ਛੇ ਬਲੇਡ ਵਾਲਾ।
ਠੀਕ ਹੈ ਜੀ।
ਤੇ ਇਹਦੀ ਮਾਰਕੀਟ 'ਚ ਬਹੁਤ ਡਿਮਾਂਡ ਹੈ ਜੀ ਇਹਦੀ। ਹਾਂਜੀ ਹਾਂਜੀ।
ਅੱਛਾ ਸਰ, ਜਿਹੜੇ ਬਲੇਡ ਲੱਗੇ ਨੇ, ਇਹ ਕਿਹੜੇ ਸਟੀਲ ਦੇ ਬਲੇਡ ਨੇ?
ਐਸਐਸ ਦੇ, ਐਸਐਸ ਦੇ।
ਐਸਐਸ ਦੇ ਸਟੀਲ ਦੇ ਬਲੇਡ ਨੇ।
ਹਾਂਜੀ, ਹਾਂਜੀ।
ਇਹਨਾਂ ਨੂੰ ਕੋਈ ਵੀ, ਮੈਂ ਦੇਖਿਆ ਕਈ ਵਾਰ ਨਾ ਜਿਹੜਾ ਫੈਨ ਹੁੰਦਾ, ਉਹਨੂੰ ਹਲਕਾ ਜਿਹਾ ਜੰਗ ਫੜ ਲੈਂਦਾ।
ਇਹ ਇਹਨੂੰ ਇਹਨੂੰ ਜੰਗ ਨਹੀਂ ਫੜਦਾ ਜੀ।
ਜੰਗ ਨਹੀਂ ਫੜਦਾ।
ਇਹਦੀ ਬੋਡੀ ਵੀ ਜੀਪੀਐਸਪੀ ਦੀ ਐਂਟੀ ਐਂਟੀ ਰਸਟ ਬੋਡੀ ਹੈ ਜੀ।
ਠੀਕ ਹੈ ਜੀ।
ਸਪੈਸ਼ਲ ਬੋਡੀ ਹੈ ਜੀ।
ਅੱਛਾ ਸਰ, ਇਹ ਪਾਣੀ ਦੇ ਨਾਲ ਵੀ ਐਡਜਸਟ ਹੁੰਦਾ ਵਾ ਇਹ ਸਿੱਧੀ ਹਵਾ ਦਿੰਦਾ ਵਾ?
ਇਹ ਹਵਾ ਦੇ ਹਵਾ ਹਵਾ ਦਿੰਦਾ ਜੀ, ਬਿਲਕੁਲ ਜੀ।
Okay, okay.
Exhaust ਵੀ ਬਣਾ ਸਕਦੇ ਇਹਦਾ। ਪੋਲਟਰੀ ਦੇ ਵਿੱਚ ਐਗਜ਼ੌਸਟ ਬਣਾਉਂਦੇ ਇਹਦਾ ਤੇ ਇਹਦਾ ਹਵਾ ਮਾਰ ਦਿੰਦੇ ਡੈਰੀ ਦੇ।
Exhaust ਬਣਾ ਹਾਂ। ਜਿੱਦਾਂ ਕਿ ਅ, ਅ, ਗਾਵਾਂ ਮੱਝਾਂ ਹੁੰਦੀਆਂ ਜਿੱਥੇ ਹਨਾ, ਉੱਥੇ ਕਾਫੀ ਵੱਡਾ, ਜਾਣੀ ਕਿ ਉੱਥੇ ਇਹਨੂੰ ਲਾ ਸਕਦੇ ਆ।
ਬਿਲਕੁਲ ਬਿਲਕੁਲ, ਇਹ ਡੈਰੀ ਵਾ ਗਾਵਾਂ ਵਾਸਤੇ ਹੈ ਜੀ ਸਾਰਾ।
ਹਾਂ, ਨਾਲੇ ਉਹਨੂੰ ਠੰਡਕ ਮਿਲੇਗੀ ਤਾਂ ਹਵਾ ਵੀ ਮਿਲੇਗੀ।
ਜੀ ਜੀ ਸਰ ਜੀ।
ਅੱਛਾ ਸਰ, ਇਹਦੀ ਹਵਾ ਕਿੰਨੀ ਕੁ ਦੂਰ ਯਾਨੀ ਕਿ ਮਾਰ ਕਰਦੀ ਇਹਦੀ ਹਵਾ?
ਇਹ ਆਲਮੋਸਟ ਸੌ ਫੁੱਟ ਤੱਕ ਹਵਾ ਮਾਰਦਾ ਜੀ। ਪਰ ਫਾਰਮਰ ਨੂੰ ਪੰਜਾਹ ਸੱਠ ਫੁੱਟ ਤੇ ਲਾਉਂਦਾ ਹੈ।
ਅੱਛਾ ਜੀ। ਤੇ ਚੌੜੀ?
ਚੌੜੀ ਇਹ ਪੱਚੀ ਤੋਂ ਤੀਹ ਫੁੱਟ ਮਾਰ ਦਿੰਦਾ ਜੀ।
ਪੱਚੀ ਤੋਂ ਤੀਹ ਫੁੱਟ ਚੌੜੀ ਮਾਰ ਠੀਕ ਹੈ ਜੀ।
ਹਾਂਜੀ, ਹਾਂਜੀ, ਹਾਂਜੀ।
ਤੇ ਇਹ ਇਹਦੇ ਬਾਰੇ ਦੱਸੋ ਸਰ, ਇਹ ਚੀਜ਼ ਇਹ ਚੀਜ਼ ਤੇ
ਸਾਡਾ ਚੁਰੰਜਾ ਇੰਚ ਦਾ ਤਿੰਨ ਬਲੇਡ ਦਾ ਫੈਨ ਹੈ।
ਹਾਂਜੀ।
ਇਹਦੀ ਸਪੀਡ ਵੀ ਸੌ ਫੁੱਟ ਤੱਕ ਜਾਂਦੀ ਹੈ। ਇਹਦੀ ਸਪੀਡ ਜ਼ਿਆਦਾ, ਉਸ ਤੋਂ ਜ਼ਿਆਦਾ ਸਪੀਡ ਹੈ।
ਅੱਛਾ ਜੀ।
ਜਿਵੇਂ ਉਹਦੀ ਚਾਰ ਸੌ ਸੱਤਰ ਆਰਪੀਐਮ ਤੇ ਚੱਲਦਾ, ਛੇ ਸੌ ਆਰਪੀਐਮ ਤੇ ਚੱਲਦਾ ਹੈ।
ਅੱਛਾ ਜੀ।
ਇਹਦੀ ਹਵਾ ਜ਼ਿਆਦਾ ਪੈਂਦੀ ਹੈ, ਧੱਕੇ ਧੱਕ ਨਾਲ ਪੈਂਦੀ ਹੈ ਜੀ।
ਕੀ ਖਾਸ ਹੈ ਸਰ ਉਹਦੇ ਨਾਲ ਇਹਦੇ ਵਿੱਚ?
ਇਹਦੀ ਸਰ ਸਪੀਡ ਜ਼ਿਆਦਾ ਕਰਕੇ ਨਾ ਮੱਖੀ ਮੱਛਰ ਜਲਦੀ ਉੱਡ ਜਾਂਦੇ ਨੇ।
ਆਜੋ ਸਰ, ਇਧਰੋਂ ਉਧਰੋਂ ਗੇਜ ਲਾਈਟ ਆ ਰਹੀ ਹੈ।
ਮੱਖੀ ਮੱਛਰ ਉੱਡ ਜਾਂਦੇ ਨੇ ਤਾਂ ਇਹ ਸਪੀਡ ਹੈ ਕਿ ਇਹ ਜ਼ਿਆਦਾ ਕੰਫਰਟ ਜ਼ੋਨ ਚ ਰਹਿੰਦਾ ਬਰਡ।
ਓਕੇ ਸਰ।
ਹਾਂਜੀ ਹਾਂਜੀ ਹਾਂਜੀ।
ਤੇ ਸਰ, ਇਹਦੀ ਲਾਈਫ ਕੀ ਹੈਗੀ ਸਰ?
ਲਾਈਫ ਸਰ ਸਾਰੀ ਉਮਰ ਇਹ ਕੋਈ ਪ੍ਰੋਬਲਮ ਨਹੀਂ ਹੈ ਜੀ ਇਹਦੇ।
ਠੀਕ ਹੈ।
ਹਾਂ ਹਾਂ ਕਦੇ ਖਰਾਬ।
ਮੈਨੂੰ ਅੱਛਾ, ਮੋਟਰ ਆ ਨੀਚੇ ਲੱਗੀ ਹੋਈ ਹੈ।
ਹਾਂਜੀ, ਹਾਂਜੀ।
ਠੀਕ ਹੈ ਜੀ। ਅਗਰ ਮੋਟਰ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ, ਤੁਹਾਡਾ ਸਰਵਿਸ ਸੈਂਟਰ ਕਿੱਥੇ ਹੈ?
ਸਾਡੀ ਇੱਕ ਸਾਲ ਦੀ ਵਾਰੰਟੀ ਹੈ ਜੀ, ਆਪਾਂ ਚੇਂਜ ਹੀ ਕਰ ਦਿੰਦੇ ਹਾਂ ਜੀ।
ਅੱਛਾ, ਵਾਰੰਟੀ ਦੇ ਵਿੱਚ ਚੇਂਜ ਹੀ ਕਰਕੇ
ਚੇਂਜ ਹੀ ਕਰ ਦਿੰਦੇ ਹਾਂ ਆਪਾਂ, ਚੱਕਰ 'ਚ ਨਹੀਂ ਪੈਂਦੇ ਉਹਦਾ ਕੀ ਇਹਨੂੰ ਉਹ, ਅ, ਠੀਕ ਕਰੀਏ।
ਠੀਕ ਹੈ ਜੀ।
ਹਾਂ।
ਅੱਛਾ ਸਰ, ਜਿਸ ਤਰ੍ਹਾਂ ਕਿ ਅ, ਤੁਹਾਡੇ ਸਰਵਿਸ ਸੈਂਟਰ ਹੈਗੇ ਨੇ ਲੁਧਿਆਣੇ ਦੇ ਵਿੱਚ?
ਇਹ ਕੰਪਨੀ ਆਲ ਓਵਰ ਇੰਡੀਆ ਹੈ ਜੀ।
ਆਲ ਓਵਰ ਇੰਡੀਆ?
ਆਲ ਓਵਰ ਇੰਡੀਆ ਜੀ, ਆਲ ਓਵਰ ਇੰਡੀਆ।
ਪ੍ਰੋਬਲਮ ਆਉਂਦੀ ਹੈ ਤੇ ਤੁਹਾਡਾ ਸਰਵਿਸ ਸੈਂਟਰ ਦੇ ਵਰਕਰ ਨੇ, ਉਹ ਜਾ ਕੇ ਇਹਨੂੰ ਅ, ਠੀਕ ਕਰਕੇ ਦਿੰਦੇ ਨੇ?
ਜੀ ਜੀ ਬਿਲਕੁਲ ਜੀ।
ਅੱਛਾ ਸਰ, ਇਹਦੇ ਵਿੱਚ ਪੱਖੇ ਜਿਹੜੇ ਪਲਾਸਟਿਕ ਦੇ ਲੱਗੇ ਹੋਏ ਨੇ?
ਇਹ ਸਰ ਸਪੈਸ਼ਲ ਪਲਾਸਟਿਕ ਹੈਗਾ ਜੀ, ਅਨਬ੍ਰੇਕੇਬਲ ਹੈ।
ਇਹ ਅੱਛਾ, ਇਹਨੂੰ ਫੂਡ ਗ੍ਰੇਡ ਵੀ ਕਹਿ ਸਕਦੇ ਆਪਾਂ?
ਹਾਂਜੀ, ਫੂਡ ਗ੍ਰੇਡ ਹੈ ਤੇ ਅਨਬ੍ਰੇਕੇਬਲ ਹੈ, ਟੁੱਟਦੇ ਨਹੀਂ ਜੀ ਇਹ।
ਠੀਕ ਹੈ। ਅਤੇ ਇਹਦੀ ਪ੍ਰਾਈਸ ਵੀ ਦੱਸ ਦਿਓ, ਕੀ ਪ੍ਰਾਈਸ ਹੈ?
ਇਹ ਸਰ ਆਲਮੋਸਟ ਤੀਹ ਹਜ਼ਾਰ ਰੁਪਏ ਦਾ ਜੀ।
ਤੀਹ ਹਜ਼ਾਰ ਰੁਪਏ। ਜਿਹੜਾ ਆਪਾਂ ਤੁਹਾਡੇ ਪਿੱਛੇ ਆ ਪਹਿਲਾਂ ਕੀਤਾ?
ਇਹ ਪੱਚੀ ਹਜ਼ਾਰ ਦਾ ਸੀ।
ਪੱਚੀ ਹਜ਼ਾਰ ਰੁਪਏ ਦਾ ਪ੍ਰਾਈਸ।
ਹਾਂਜੀ ਹਾਂਜੀ ਹਾਂਜੀ।
ਤੇ ਹਵਾ ਉਨੀ ਮਾਰਦਾ ਉਹ ਸੌ ਫੁੱਟ?
ਨਹੀਂ, ਇਹਦੀ ਇਹਦੀ- ਇਹਦੀ ਹਵਾ ਦੀ ਸਪੀਡ ਜ਼ਿਆਦਾ ਜੀ।
ਇਹਦੀ ਹਵਾ ਦੀ ਸਪੀਡ ਜ਼ਿਆਦਾ।
ਹਾਂ, ਉਸ ਤੋਂ ਬਾਅਦ ਤੁਹਾਡਾ ਉਹ ਪੱਖਾ ਵੱਡਾ ਵਾਲਾ।
ਹਾਂਜੀ, ਇਹਦੇ ਬਾਰੇ ਦੱਸੋ ਸਰ।
ਇਹ ਜੰਬੋ ਫੈਨ ਹੈ ਜੀ।
ਜੰਬੋ ਫੈਨ।
ਇੰਡੀਆ 'ਚ ਇਸ ਤੋਂ ਵੱਡਾ ਫੈਨ ਕਿਸੇ ਕੋਲ ਨਹੀਂ ਸਾਡੇ ਤੋਂ ਇਲਾਵਾ ਜੀ।
ਓਕੇ ਸਰ।
ਹਾਂ ਹਾਂ ਇਹ ਸੱਠ ਇੰਚ ਦਾ ਪੱਖਾ ਹੈ।
ਓਕੇ।
ਸੱਠ ਬਾਈ ਸੱਠ ਦਾ ਜੀ।
ਠੀਕ ਹੈ ਜੀ।
ਇਹ ਸੌ ਫੁੱਟ ਤੱਕ ਹਵਾ ਮਾਰਦਾ ਹੈ, ਪੂਰਾ ਤੂਫਾਨ ਹੀ ਆ ਜਾਂਦਾ ਹੈ।
ਠੀਕ ਹੈ।
ਫਾਰਮਰ ਦਾ ਇਹਨੂੰ ਤੂਫਾਨ ਫੈਨ ਹੀ ਬੋਲਦੇ ਆ, ਆਪਾਂ ਇਹਨੂੰ ਜੰਬੋ ਫੈਨ ਨਾਮ ਰੱਖਿਆ ਹੈ। ਫਾਰਮਰ ਤੂਫਾਨ ਫੈਨ ਹੀ ਬੋਲਦੇ ਆ ਜੀ।
ਤੇ ਚੌੜੀ ਕਿੰਨੀ ਹਵਾ ਇਹਦੀ?
ਇਹ ਜੀ ਪੈਂਤੀ ਤੋਂ ਚਾਲੀ ਫੁੱਟ ਚੌੜੀ ਹਵਾ ਮਾਰਦਾ ਹੈ।
ਪੈਂਤੀ ਤੋਂ ਚਾਲੀ ਫੁੱਟ ਚੌੜੀ ਮਾਰ ਦਿੰਦਾ।
ਹਾਂਜੀ ਹਾਂਜੀ ਹਾਂ, ਇਹ ਜਾਂ ਸਿੰਗਲ ਫੇਸ ਔਰ ਥ੍ਰੀ ਫੇਸ ਦੋਨੋਂ ਚੱਲ ਜਾਂਦਾ, ਕੋਈ ਪ੍ਰੋਬਲਮ ਨਹੀਂ ਹੈ।
ਠੀਕ ਹੈ, ਤੇ ਇਹਦੀ ਲਾਈਫ ਕਿੰਨੇ ਕਾ ਸਰ?
ਇਹਦੀ ਲਾਈਫ ਹਮੇਸ਼ਾ ਵਾਸਤੇ, ਖਰਾਬ ਹੋਣ ਵਾਲਾ ਕੋਈ ਹੈ ਨਹੀਂ ਜੀ ਇਹਦੇ ਵਿੱਚ।
ਖਰਾਬ ਹੋਣ ਤੇ ਸਰ, ਕੋਈ ਇਹਨੂੰ ਇਹਨੂੰ ਵੀ ਕੋਈ ਜ਼ੰਗ ਵਗੈਰਾ ਤਾਂ ਲੱਗ ਨਹੀਂ ਸਕਦਾ?
ਹਾਂ। ਨਹੀਂ, ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ।
ਹੈਗਾ ਸਟੀਲ ਦੇ ਪ੍ਰੋਡਕਟ ਨੇ ਵੀ?
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ।
ਠੀਕ ਹੈ। ਅੱਛਾ ਸਰ, ਇਹਦਾ ਪ੍ਰਾਈਸ ਵੀ ਦੱਸ ਦਿਓ, ਕੀ ਪ੍ਰਾਈਸ ਹੈ?
ਇਹ ਚਾਲੀ ਹਜ਼ਾਰ ਦਾ ਜੀ।
ਚਾਲੀ ਹਜ਼ਾਰ ਰੁਪਏ ਦਾ ਪ੍ਰਾਈਸ ਹੈਗਾ।
ਹਾਂ ਹਾਂ
ਠੀਕ ਹੈ ਸਰ, ਤੇ ਉਹਦੇ ਬਾਰੇ ਵੀ ਹੁਣ ਲਾਸਟ ਰਹਿ ਗਿਆ, ਇਹਦੇ ਬਾਰੇ ਵੀ ਜਾਣਕਾਰੀ।
ਇਹ ਛੋਟੀ ਗਾਈਆਂ ਵਾਸਤੇ ਯੂਜ਼ ਕਰਦੇ ਨੇ।
ਅੱਛਾ ਜੀ।
ਇਹ ਵੀ ਪੰਜਾਹ ਫੁੱਟ ਤੱਕ ਹਵਾ ਮਾਰਦਾ ਜੀ।
ਪੰਜਾਹ ਫੁੱਟ ਤੱਕ ਪ੍ਰਾਈਸ ਕੀ ਸਰ ਇਹਦਾ?
ਹਾਂ ਹਾਂ ਹਾਂ। ਇਹ ਦਸ ਹਜ਼ਾਰ ਪੰਜ ਸੌ ਦਾ ਜੀ।
ਠੀਕ ਹੈ।
ਤੇ ਬਾਕੀ ਵੈਸੇ ਡੈਰੀ ਸਾਰੇ ਲੋਕੀ ਇਹ ਲੈਂਦੇ ਨੇ ਪੱਖਾ, ਇਹਦੀ ਬੋਡੀ ਜ਼ਿਆਦਾ ਸਟਰੋਂਗ ਹੈ ਨੀਚੇ ਵਾਲੇ ਦੀ।
ਓਕੇ ਸਰ, ਇਹ ਵਾਲਾ?
ਹਾਂ ਹਾਂ ਇਹ ਤੇਰਾਂ ਹਜ਼ਾਰ ਪੰਜ ਸੌ ਦਾ ਹੈ।
ਤੇਰਾਂ ਹਜ਼ਾਰ ਪੰਜ ਸੌ।
ਹਾਂ, ਤੇ ਇਹਦੀ ਪੰਜਾਹ ਫੁੱਟ ਤੱਕ ਹਵਾ ਮਾਰਦਾ ਹੈ। ਇਹਨੂੰ ਤੁਸੀਂ ਰੱਖ ਵੀ ਸਕਦੇ ਹੋ, ਟੰਗ ਵੀ ਸਕਦੇ ਹੋ, ਇਹਦੀ ਖਾਸੀਅਤ ਇਹ ਹੈ ਜੀ।
ਅੱਛਾ ਅੱਛਾ ਸਰ, ਜੇ ਕੋਈ ਕੋਈ ਮੋਟਰ 'ਚ ਪ੍ਰੋਬਲਮ ਆਉਂਦੀ ਹੈ, ਨਵੀਂ ਪਰਚੇਜ਼ ਕਿਸੇ ਨੇ ਕਰਨੀ ਹੋਵੇ, ਤੁਹਾਡੇ ਕੋਲ ਹੋਈ ਜਾਂਦੀ ਹੈ?
ਹਾਂ, ਬਿਲਕੁਲ ਬਿਲਕੁਲ। ਇਸ ਤੇ ਗੋਦਰੇਜ ਦੀ ਮੋਟਰ ਲੱਗੀ ਹੈ, ਆਲ ਓਵਰ ਇੰਡੀਆ ਮਿਲ ਜਾਂਦੀ ਹੈ, ਕੋਈ ਪ੍ਰੋਬਲਮ ਨਹੀਂ ਹੈ।
ਠੀਕ ਹੈ ਜੀ।
ਹਾਂ।
ਤੇ ਸਰਵਿਸ ਸੈਂਟਰ ਤੁਹਾਡੇ ਹੈਗੇ all over India?
All over India service centre ਦੀ ਕੋਈ ਪ੍ਰੋਬਲਮ ਨਹੀਂ ਹੈ।
ਅੱਛਾ ਸਰ, ਜੇ ਕਿਸੇ ਨੇ ਬੁਕਿੰਗ ਕਰਾਣੀ ਹੋਵੇ ਤੁਹਾਡੇ ਕੋਲ ਜਾਂ ਆਣਾ ਹੋਵੇ, ਪਹੁੰਚ ਕਰਨੀ ਹੋਵੇ, ਤੁਹਾਡਾ ਕੋਈ ਵੈਬਸਾਈਟ ਨੰਬਰ ਜਾਂ ਤੁਹਾਡਾ ਕੋਈ ਨੰਬਰ ਕੀ ਹੈ?
ਮੇਰਾ ਫੋਨ ਨੰਬਰ ਹੈ ਜੀ ਨੌਂ ਚਾਰ ਇੱਕ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਛੇ ਦੋ ਤੇ ਦੂਸਰਾ ਨੰਬਰ ਹੈਗਾ ਨੌਂ ਦੋ ਇੱਕ ਛੇ ਚਾਰ ਜ਼ੀਰੋ ਨੌਂ ਤਿੰਨ ਛੇ ਦੋ।
ਤੇ ਆਪਣੀ ਵੈਬਸਾਈਟ ਕੀ ਹੈ sir?
V tech agro dot com.
V tech agro dot com.
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਜਿਸ ਤਰ੍ਹਾਂ ਕਿ ਆਪਾਂ ਗੱਲਬਾਤ ਕੀਤੀ ਹੈ, ਜਿਹੜੇ ਇੱਥੇ ਓਨਰ ਸੀਗੇ ਉਹਨਾਂ ਨਾਲ ਗੱਲਬਾਤ ਕੀਤੀ ਹੈ, ਸਾਰੀ ਜਾਣਕਾਰੀ ਦਿੱਤੀ ਹੈ ਕਿਹੜਾ ਕੂਲਰ ਕਿਸ ਤਰ੍ਹਾਂ ਹਵਾ ਮਾਰਦਾ ਹੈ, ਜਾਂ ਸੌ ਫੁੱਟ ਦਾ, ਪੰਜਾਹ ਫੁੱਟ ਦਾ, ਔਰ ਲਾਈਫ ਜਿਹੜੀ ਹੈਗੀ ਹੈ ਉਹਨਾਂ ਦੀ ਅਨਲਿਮਟਿਡ ਹੈਗੀ ਹੈ, ਕੋਈ ਪ੍ਰੋਬਲਮ ਨਹੀਂ। ਅਗਰ ਕੋਈ ਪ੍ਰੋਬਲਮ ਆਂਦੀ ਵੀ ਹੈ ਤੇ ਜਿਹੜਾ ਐਮਡੀ ਸਾਹਿਬ ਹੈ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਵਾਰੰਟੀ ਦੇ ਵਿੱਚ ਮੋਟਰ ਚੇਂਜ ਹੀ ਕਰਕੇ ਦਿੰਦੇ, ਕੋਈ ਇਹ ਲ- ਕਿਸੇ ਵੀ ਤਰ੍ਹਾਂ ਚੱਕਰ ਵਿੱਚ ਨਹੀਂ ਪੈਂਦੇ। ਵਾਰੰਟੀ ਦੇ ਵਿੱਚ ਵੀ ਮੋਟਰ ਚੇਂਜ ਹੁੰਦੀ ਹੈ ਔਰ ਇੱਕ ਸਾਲ ਦੀ ਇਹਨਾਂ ਦੀ ਵਾਰੰਟੀ ਹੁੰਦੀ ਹੈ। ਬਾਕੀ ਹੋਰ ਵੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ, ਵੇਖਦੇ ਰਹੋ SARANA NEWS.